ਸੋਰਠ ਮਹੱਲਾ ਪੰਜਵਾਂ, ਘਰ ਦੂਜਾ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰੋ ਤਾਰਨਹਾਰੇ। ਮਾਤ ਕਹਿੰਦੇ ਨੇ ਮਾਤਾ, ਗਰਭ ਮਹਿ ਮਾਤਾ ਦੇ ਪੇਟ ਵਿੱਚ, ਆਪਨ ਆਪਣਾ, ਸਿਮਰਨ ਆਪਣੀ ਅਰਾਧਨਾ, ਦੇ ਦੇ ਕੇ, ਤਹ ਤੁਮ ਉੱਥੇ ਵੀ, ਰਾਖਣਹਾਰੇ ਬਚਾਉਣ ਦੀ ਸਮਰੱਥਾ ਵਾਲੇ। ਪਾਵਕ ਸਾਗਰ ਅਥਾਹ ਲਹਿਰ ਮਹਿ। ਪਾਵਕ ਕਹਿੰਦੇ ਨੇ ਵਿਕਾਰਾਂ ਦੀ ਅੱਗ, ਸਾਗਰ ਸਮੁੰਦਰ, ਅਥਾਹ ਕਹਿੰਦੇ ਨੇ ਬਹੁਤ ਡੂੰਘਾ। ਤਾਰੋ ਤਾਰਨਹਾਰੇ, ਤਾਰਨਹਾਰੇ ਹੇ ਪਾਰ ਲੰਘਾ ਸਕਣ ਵਾਲੇ ਪ੍ਰਭੂ। ਹੇ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਦੀ ਸਮਰੱਥਾ ਰੱਖਣ ਵਾਲੇ, ਮਾਂ ਦੇ ਪੇਟ ਵਿੱਚ ਸਾਨੂੰ ਤੂੰ ਆਪਣਾ ਸਿਮਰਨ ਦੇ ਕੇ ਉੱਥੇ ਸਾਡੀ ਰੱਖਿਆ ਕਰਨ ਵਾਲਾ ਹੈ। ਵਿਕਾਰਾਂ ਦੀ ਅੱਗ ਦੇ ਸਮੁੰਦਰ ਦੀਆਂ ਡੂੰਘੀਆਂ ਲਹਿਰਾਂ ਵਿੱਚ ਡਿੱਗੇ ਪਏ ਨੂੰ ਵੀ ਮੈਨੂੰ ਪਾਰ ਲੰਘਾ ਲੈ। ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ। ਰਹਾਉ। ਮਾਧੋ ਕਹਿੰਦੇ ਨੇ ਮਾਇਆ ਦਾ ਪਤੀ ਮਾਧਵ। ਤੂੰ ਠਾਕੁਰ ਸਿਰ ਮੋਰਾ, ਸਿਰ ਮੋਰਾ ਮੇਰੇ ਸਿਰ ਉੱਤੇ। ਈਹਾ ਊਹਾ, ਈਹਾ ਕਹਿੰਦੇ ਨੇ ਇਸ ਲੋਕ ਵਿੱਚ, ਊਹਾ ਉਸ ਪਰਲੋਕ ਵਿੱਚ। ਤੁਹਾਰੋ ਧੋਰਾ, ਧੋਰਾ ਕਹਿੰਦੇ ਨੇ ਆਸਰਾ। ਹੇ ਪ੍ਰਭੂ, ਤੂੰ ਮੇਰੇ ਸਿਰ ਉੱਤੇ ਰਾਖਾ ਹੈ। ਇਸ ਲੋਕ ਵਿੱਚ ਤੇ ਪਰਲੋਕ ਵਿੱਚ ਮੈਨੂੰ ਤੇਰਾ ਹੀ ਆਸਰਾ ਹੈ। ਕੀਤੇ ਕਉ ਮੇਰੇ ਸਮਾਨੈ, ਕਰਨਹਾਰ ਤ੍ਰਿਣ ਜਾਣੈ।
ਤੂੰ ਦਾਤਾ ਮਾਂਗਨ ਕੋ ਸਗਲੀ ਦਾਨ ਦੇਹ ਪ੍ਰਭ ਭਾਨੈ। ਕੀਤੇ ਕੋ, ਕੀਤੇ ਕੋ ਕਹਿੰਦੇ ਨੇ ਬਣਾਈਆਂ ਚੀਜ਼ਾਂ ਨੂੰ, ਮੇਰੇ ਸਮਾਨੈ, ਮੇਰੇ ਸਮ ਮਾਨੈ, ਮੇਰੂ ਪਹਾੜ ਦੇ ਬਰਾਬਰ ਮੰਨਦਾ ਹੈ। ਕਰਨਹਾਰ ਜਿਸ ਨੇ ਕੀਤਾ ਹੈ, ਪੈਦਾ ਕਰਨ ਵਾਲਾ, ਤ੍ਰਿਣ ਤੀਲਾ ਜਾਣੈ, ਉਸ ਨੂੰ ਉਸ ਦੇ ਬਰਾਬਰ ਜਾਣਦਾ ਹੈ। ਤੂੰ ਦਾਤਾ ਮਾਂਗਨ ਕੋ, ਹੇ ਦਾਤਾ, ਤੂੰ ਦਾਤਾਂ ਦੇਣ ਵਾਲਾ ਹੈ। ਮਾਂਗਨ ਕੋ ਮੰਗਣ ਵਾਲੀ, ਸਗਲੀ ਸਾਰੀ ਲੁਕਾਈ, ਦਾਨ ਦੇ, ਦੇ ਕਹਿੰਦੇ ਨੇ ਤੂੰ ਦਿੰਦਾ ਹੈ। ਪ੍ਰਭ ਹੇ ਪ੍ਰਭੂ, ਭਾਨੈ ਆਪਣੀ ਰਜ਼ਾ ਵਿੱਚ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਪ੍ਰਭੂ, ਤੇਰੇ ਪੈਦਾ ਕੀਤੇ ਪਦਾਰਥਾਂ ਨੂੰ ਇਹ ਜੀਵ ਮੇਰੂ ਪਰਬਤ ਜੇਡੀਆਂ ਵੱਡੀਆਂ ਸਮਝਦਾ ਹੈ, ਪਰ ਤੈਨੂੰ ਜੋ ਤੂੰ ਸਭ ਦਾ ਪੈਦਾ ਕਰਨ ਵਾਲਾ ਹੈ, ਇੱਕ ਤੀਲੇ ਵਰਗਾ ਜਾਣਦਾ ਹੈ। ਹੇ ਪ੍ਰਭੂ, ਤੂੰ ਸਭ ਦਾਤਾਂ ਦੇਣ ਵਾਲਾ ਹੈ, ਸਾਰੀ ਲੋਕਾਈ ਤੇਰੇ ਹੀ ਦਰ ਤੋਂ ਮੰਗਣ ਵਾਲੀ ਹੈ। ਤੂੰ ਆਪਣੀ ਰਜ਼ਾ ਵਿੱਚ ਸਭ ਨੂੰ ਦਾਨ ਦਿੰਦਾ ਹੈ। ਖਿਨ ਮਹਿ ਅਵਰ ਖਿਨੈ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗੰਮ ਅਪਾਰੇ। ਖਿਨ ਕਹਿੰਦੇ ਨੇ ਰਤਾ ਕੁ ਸਮਾਂ। ਖਿਨ ਮਹਿ ਅਵਰ, ਅਵਰ ਕਹਿੰਦੇ ਨੇ ਹੋਰ, ਖਿਨੈ ਮਹਿ ਖਿਨ ਵਿੱਚ ਹੀ, ਅਵਰਾ ਹੋਰ। ਅਚਰਜ ਚਲਤ ਤੁਮਾਰੇ, ਅਚਰਜ ਕਹਿੰਦੇ ਨੇ ਹੈਰਾਨ ਕਰ ਦੇਣ ਵਾਲੇ, ਚਲਤ ਕੌਤਕ। ਰੂੜੋ ਗੂੜੋ, ਰੂੜੋ ਕਹਿੰਦੇ ਨੇ ਸੋਹਣਾ, ਗੂੜੋ ਸਾਰੇ ਸੰਸਾਰ ਵਿੱਚ ਲੁਕਿਆ ਹੋਇਆ, ਗੰਭੀਰੋ ਵੱਡੇ ਜਿਗਰੇ ਵਾਲਾ। ਊਚੋ ਅਗੰਮ ਅਪਾਰੇ, ਅਗੰਮ ਕਹਿੰਦੇ ਨੇ ਹੇ ਅਪਹੁੰਚ, ਅਪਾਰੇ ਹੇ ਅਪਾਰ, ਹੇ ਬੇਅੰਤ ਪ੍ਰਭੂ। ਹੇ ਪ੍ਰਭੂ, ਤੇਰੇ ਕੌਤਕ ਹੈਰਾਨ ਕਰ ਦੇਣ ਵਾਲੇ ਹਨ। ਇੱਕ ਛਿਨ ਵਿੱਚ ਕੁਝ ਦਾ ਕੁਝ ਬਣਾ ਦਿੰਦਾ ਹੈ। ਹੇ ਅਪਹੁੰਚ, ਹੇ ਬੇਅੰਤ, ਤੂੰ ਸਭ ਤੋਂ ਉੱਚਾ ਹੈ, ਤੂੰ ਸੋਹਣਾ ਹੈ, ਤੂੰ ਵੱਡੇ ਜਿਗਰੇ ਵਾਲਾ ਹੈ, ਤੂੰ ਸਾਰੇ ਸੰਸਾਰ ਵਿੱਚ ਗੁਪਤ ਵਸ ਰਿਹਾ ਹੈ।
ਸਾਧ ਸੰਗ ਜੋ ਤੁਮਹਿ ਮਿਲਾਇਓ, ਤਉ ਸੁਨੀ ਤੁਮਾਰੀ ਬਾਣੀ। ਆਨੰਦ ਭਇਆ ਪੇਖਤ ਹੀ ਨਾਨਕ, ਪਰਤਾਪ ਪੁਰਖ ਨਿਰਬਾਣੀ। ਸਾਧ ਸੰਗਤ, ਸਾਧ ਸੰਗ, ਸਾਧ ਸੰਗਤ ਵਿੱਚ, ਜੋ ਜਦੋਂ, ਤੁਮੈ ਮਿਲਾਇਓ, ਤੁਮੈ ਕਹਿੰਦੇ ਨੇ ਤੂੰ ਆਪ ਹੀ, ਤਉ ਤਦੋਂ, ਮਿਲਾਇਓ ਤੂੰ ਮਿਲਾਉਂਦਾ ਹੈ। ਆਨੰਦ ਭਇਆ ਪੇਖਤ ਹੀ ਨਾਨਕ, ਪੇਖਤ ਕਹਿੰਦੇ ਨੇ ਵੇਖਦਿਆਂ ਹੀ। ਪ੍ਰਤਾਪ ਪੁਰਖ ਨਿਰਬਾਣੀ, ਪੁਰਖ ਕਹਿੰਦੇ ਨੇ ਸਰਬ ਵਿਆਪਕ ਪਰਮਾਤਮਾ, ਨਿਰਬਾਣੀ ਵਾਸ਼ਨਾ ਰਹਿਤ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਨਾਨਕ ਆਖ, ਹੇ ਸਰਬ ਵਿਆਪਕ ਪ੍ਰਭੂ, ਜਦੋਂ ਤੂੰ ਆਪ ਹੀ ਕਿਸੇ ਜੀਵ ਨੂੰ ਸਾਧ ਸੰਗਤ ਵਿੱਚ ਮਿਲਾਉਂਦਾ ਹੈ, ਤਦੋਂ ਉਹ ਤੇਰੀ ਸਿਫਤ ਸਲਾਹ ਦੀ ਬਾਣੀ ਸੁਣਦਾ ਹੈ। ਹੇ ਭਾਈ, ਵਾਸ਼ਨਾ ਰਹਿਤ ਸਰਬ ਵਿਆਪਕ ਪ੍ਰਭੂ ਦਾ ਪ੍ਰਤਾਪ ਵੇਖ ਕੇ ਤਦੋਂ ਉਸ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।